ਦੋਸਤੋ, ਇਹ ਹੈਗਾ ਪਟਿਆਲੇ ਦਾ ਬਾਈਪਾਸ ਹੈ ਨਾ, ਪਟਿਆਲੇ ਦਾ ਬਾਈਪਾਸ। ਇੱਥੋਂ ਰਾਜਪੁਰੇ ਨੂੰ ਇਹ ਸਿੱਧਾ ਪੁਲ ਜਾਂਦਾ ਹੈ। ਤੇ ਇੱਧਰ ਜੇ ਆਪਾਂ ਤੁਹਾਨੂੰ ਦਿਖਾਈਏ, ਇਹ ਆ ਗਿਆ ਜੀ ਪਟਿਆਲੇ ਵਾਲਾ ਰੋਡ ਹੈ ਨਾ, ਜਿਹੜਾ ਅੰਦਰ ਜਾਂਦਾ। ਡੀਐਮਸੀ ਜਾਣਾ ਕਿਸੇ ਨੇ, ਮਾਤਾ ਦੇ ਮੰਦਿਰ ਤੇ ਜਾਣਾ ਹੈ ਜਾਂ ਰੇਲਵੇ ਸਟੇਸ਼ਨ ਜਾਣਾ, ਤਾਂ ਇੱਥੋਂ ਆਟੋ ਲੈ ਕੇ ਜਾਣਾ ਪੈਂਦਾ। ਜਿਹੜੀਆਂ ਕਿ ਪਹਿਲਾਂ ਬੱਸਾਂ ਮੰਦਿਰ ਦੇ ਕੋਲ ਵੀ ਉਤਾਰ ਦਿੰਦੀਆਂ ਸੀਗੀਆਂ। ਜਿਹੜਾ ਹੁਣ ਨਵਾਂ ਬੱਸ ਸਟੈਂਡ ਬਣਿਆ, ਬਹੁਤ ਦੂਰ ਪੈਂਦਾ ਇੱਥੋਂ। ਤਕਰੀਬਨ ਇੱਕ ਆਟੋ ਦਾ, ਇੱਕ ਸਵਾਰੀ ਦਾ ਜੇ ਆਪਾਂ ਗੱਲ ਕਰੀਏ, ਤੀਹ ਚਾਲੀ ਰੁਪਏ ਮੰਦਿਰ ਤੱਕ ਦੇ ਜਾਂ ਸਟੇਸ਼ਨ ਤੱਕ ਦਾ ਕਿਰਾਇਆ ਹੈਗਾ ਗਾ। ਇੱਥੇ ਉਤਰ ਕੇ ਆਪਾਂ ਨੂੰ ਜਾਣਾ ਪੈਂਦਾ ਜੀ ਮੰਦਿਰ। ਬੱਸ ਇੱਥੇ ਤੱਕ ਹੀ ਆਉਂਦੀ ਹੈ, ਇੱਧਰੋਂ ਸਿੱਧੀ ਜਾਂਦੀ ਹੈ ਜੀ ਨਵਾਂ ਜੋ ਬੱਸ ਸਟੈਂਡ ਬਣਿਆ ਉੱਥੇ। ਉੱਧਰ ਵੀ ਤਕਰੀਬਨ ਇੰਨੀ ਕਿਰਾਇਆ ਹੈਗਾ, ਇੱਧਰ ਵੀ ਇੰਨੇ ਹੀ ਕਿਰਾਇਆ। ਇੱਥੋਂ ਆਟੋ ਜਾਂਦੇ ਨੇ, ਹੁਣ ਆਟੋਆਂ 'ਤੇ ਆਪਾਂ ਜਾ ਸਕਦੇ ਹਾਂ ਮਾਤਾ ਦੇ ਮੰਦਿਰ ਵਾਸਤੇ ਜਾਂ ਰੇਲਵੇ ਸਟੇਸ਼ਨ ਵਾਸਤੇ, ਪੁਰਾਣਾ ਬੱਸ ਸਟੈਂਡ ਜਾਂ ਬਾਜ਼ਾਰ ਦੇ ਵਿੱਚ ਹੋਰ ਕੋਈ ਵੀ ਕੰਮ ਜਾਣਾ ਤਾਂ ਆਪਾਂ ਇੱਥੋਂ ਆਟੋ ਫੜ ਕੇ ਹੀ ਜਾ ਸਕਦੇ ਹਾਂ। ਤੇ ਪਹਿਲਾਂ ਬੱਸਾਂ ਸੀ ਜਿਹੜੀਆਂ ਰਜਿੰਦਰਾ ਹੌਸਪੀਟਲ ਦੇ ਸਾਹਮਣੇ ਵੀ ਲਾਹ ਦਿੰਦੀਆਂ ਸੀਗੀਆਂ, ਜਾਂ ਫਿਰ ਆਪਾਂ ਕਹਿ ਦਈਏ ਵੀ ਮਾਤਾ ਦੇ ਮੰਦਿਰ ਦੇ ਕੋਲੇ ਲਾਹ ਦਿੰਦੇ ਸੀ ਨਾ। ਇਹ ਨਹਿਰ ਹੈ ਜਿਹੜੀ ਤਕਰੀਬਨ ਇੱਕ ਪੂਰਾ ਇੱਕ ਕਿਲੋਮੀਟਰ ਹੈ ਬਾਈਪਾਸ ਤੋਂ। ਇਹ ਆਪਾਂ ਨੇ ਬਾਈਪਾਸ ਤੋਂ ਇੱਕ ਕਿਲੋਮੀਟਰ ਦੂਰ ਦੀ ਤੇ ਇਹ ਨਹਿਰ ਆਉਂਦੀ ਹੈ। ਜੀ ਹੁਣ ਆਪਾਂ ਪਹੁੰਚੇ ਹਾਂ ਰਜਿੰਦਰਾ ਹੌਸਪੀਟਲ ਨਾ, ਰਜਿੰਦਰਾ ਹੌਸਪੀਟਲ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ। ਇਹ ਪੈ ਜਾਂਦਾ ਜੀ ਤਕਰੀਬਨ ਸੱਤ ਕਿਲੋਮੀਟਰ, ਸੱਤ ਕਿਲੋਮੀਟਰ ਬਾਈਪਾਸ ਤੋਂ ਪੈਂਦਾ। ਜੇਕਰ ਆਪਾਂ ਪੈਦਲ ਚੱਲ ਕੇ ਆਉਂਦੇ ਹਾਂ ਬਾਈਪਾਸ ਤੋਂ, ਸੱਤ ਕਿਲੋਮੀਟਰ ਰਜਿੰਦਰਾ ਹੌਸਪੀਟਲ। ਲਓ ਜੀ, ਆਪਾਂ ਪਹੁੰਚੇ ਹਾਂ ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਹੈ ਨਾ, ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਆ ਗਏ ਹਾਂ। ਮੀਟਰ ਦੀ ਆਪਾਂ ਗੱਲ ਕਰੀਏ, ਪੂਰਾ ਇੱਥੋਂ ਨੌ ਕਿਲੋਮੀਟਰ ਹੀ ਮੰਨੋ, ਨੌ ਕਿਲੋਮੀਟਰ ਪੈ ਜਾਂਦਾ ਬਾਈਪਾਸ। ਜੇ ਆਪਾਂ ਬਾਈਪਾਸ ਤੋਂ ਆਉਂਦੇ ਹੈਗੇ, ਨੌ ਕਿਲੋਮੀਟਰ ਪੈ ਜਾਂਦਾ ਪੂਰਾ ਜੀ, ਜੇ ਆਪਾਂ ਪੈਦਲ ਚੱਲ ਕੇ ਆਉਂਦੇ ਹਾਂ ਮਾਤਾ ਦੇ ਮੰਦਿਰ ਤੇ ਬਾਈਪਾਸ ਤੋਂ।